ਪਟਿਆਲਾ ਦੇ ਐਨਆਈਐਸ ਚੌਂਕ ਠੰਡੀ ਖੂਹੀ ਸਥਿਤ ਬੈਲ ਵਾਲੇ ਬਾਬਾ ਮੰਦਿਰ ਵਿਖੇ ਬ੍ਰਹਮ ਗਿਆਨੀ ਬੈਲ ਵਾਲੇ ਬਾਬਾ ਜੀ ਦੀ ਤਰਤਾਲੀਵੀਂ ਬਰਸੀ ਨੂੰ ਸਮਰਪਿਤ ਧਾਰਮਿਕ ਸਮਾਰੋਹ ਉਪਰੰਤ ਵਿਸ਼ਾਲ ਭੰਡਾਰਾ ਚਲਾਇਆ ਗਿਆ। ਭੰਡਾਰਾ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪ੍ਰਭੂ ਇੱਛਾ ਅਨੁਸਾਰ ਚੱਲਦਾ ਰਿਹਾ। ਇਸ ਮੌਕੇ ਜਿੱਥੇ ਬਹੁਗਿਣਤੀ ਸ਼ਰਧਾਲੂ ਮੰਦਿਰ ਵਿਖੇ ਨਤਮਸਤਕ ਹੋਏ, ਉੱਥੇ ਹੀ ਵਿਸ਼ੇਸ਼ ਸ਼ਖਸੀਅਤਾਂ ਵੱਲੋਂ ਵੀ ਹਾਜ਼ਰੀ ਲਗਵਾਈ ਗਈ। ਇਸ ਮੌਕੇ ਮੰਦਿਰ ਬੈਲ ਵਾਲੇ ਬਾਬਾ ਜੀ ਸੁਸਾਇਟੀ ਦੇ ਪ੍ਰਧਾਨ ਪ੍ਰਦੀਪ ਕੁਮਾਰ, ਜਨਰਲ ਸਕੱਤਰ ਪੰਡਤ ਹੰਸਰਾਜ ਸ਼ਰਮਾ ਨੇ ਸਾਂਝੇ ਤੌਰ ਤੇ ਦੱਸਿਆ ਕਿ ਇੱਥੇ ਠੰਡੀ ਖੂਹੀ ਵਿਖੇ ਲੰਮਾ ਸਮਾਂ ਬਾਬਾ ਜੀ ਨੇ ਘੋਰ ਤਪੱਸਿਆ ਸਾਧਨਾ ਕਰਕੇ ਇਸ ਇਲਾਕੇ ਨੂੰ ਜੰਗਲ ਤੋਂ ਮੰਗਲ ਕਰ ਦਿੱਤਾ ਸੀ। ਬਾਬਾ ਜੀ ਨੂੰ ਲੋਕਾਂ ਵੱਲੋਂ ਇੱਕ ਬੈਲ ਭੇਟ ਕੀਤਾ ਗਿਆ ਸੀ, ਜਿਸ ਦੀ ਉਹ ਸਵਾਰੀ ਕਰਦੇ ਸਨ, ਜਿਸ ਕਾਰਨ ਉਹਨਾਂ ਨੂੰ ਬੈਲ ਵਾਲੇ ਬਾਬਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਉਹਨਾਂ ਦੇ ਸਵਰਗ ਸਿਧਾਰਨ ਬਾਅਦ ਹਰ ਸਾਲ ਇੱਥੇ ਬਰਸੀ ਮਨਾਈ ਜਾਂਦੀ ਹੈ। ਇਸ ਸਬੰਧ ਵਿੱਚ ਚਾਰ ਦਿਨ ਸ਼੍ਰੀ ਰਾਮਾਇਣ ਅਤੇ ਸੁੰਦਰਕਾਂਡ ਦੇ ਪਾਠ ਕੀਤੇ ਜਾਂਦੇ ਹਨ ਅਤੇ ਵਿਸ਼ਾਲ ਭੰਡਾਰੇ ਚਲਾਏ ਜਾਂਦੇ ਹਨ। ਇਸ ਮੌਕੇ ਨਿਸ਼ਕਾਮ ਸੇਵਾ ਕਲੱਬ ਦੇ ਪ੍ਰਧਾਨ ਐਨ ਐਸ ਨੌਲਖਾ ਵੱਲੋਂ ਵੀ ਵਿਸ਼ੇਸ਼ ਹਾਜ਼ਰੀ ਲਗਵਾਈ ਗਈ, ਜਿਨ੍ਹਾਂ ਨੇ ਮੰਦਿਰ ਵਿਖੇ ਧਾਰਮਿਕ ਸੇਵਾ ਕਾਰਜ ਕਰਵਾਏ ਜਾਣ ਤੇ ਸੁਸਾਇਟੀ ਦੀ ਭਰਪੂਰ ਸ਼ਲਾਘਾ ਕੀਤੀ। ਸੁਸਾਇਟੀ ਦੇ ਅਹੁਦੇਦਾਰ ਅਮਰਜੀਤ ਸਿੰਘ ਅਤਰੀ, ਅਨਿਲ ਕੁਮਾਰ ਨਖਲਪਾਲ ਅਤੇ ਅਨੀਤਾ ਰਾਣੀ, ਨੇਤਰ ਸਿੰਘ ਬਦਲਾ, ਸੁਖਵਿੰਦਰ ਕੌਰ, ਹਰਿੰਦਰ ਕੌਸ਼ਲ, ਚਰਨਜੀਤ ਸਿੰਘ, ਕਰਮਜੀਤ ਸਿੰਘ ਈਟੀਓ, ਰਾਮ ਸ਼ਰਨ ਸਿੰਘ, ਗੁਲਾਬ ਸਿੰਘ, ਬਲਬੀਰ ਸਿੰਘ ਸਾਬਕਾ ਸਰਪੰਚ, ਗੁਰਪਾਲ ਸਿੱਧੂ, ਭਾਵਾਦਾਸ ਦੇ ਰਾਸ਼ਟਰੀ ਸਲਾਹਕਾਰ ਵੀਰ ਪ੍ਰੇਮ ਖੋੜਾ, ਪ੍ਰਦੀਪ ਕੁਮਾਰ ਬਿੱਟੂ ਆਦਿ ਵੱਲੋਂ ਵੀ ਹਾਜ਼ਰੀ ਲਗਵਾਈ ਗਈ।
ਮੈਂ ਪ੍ਰਧਾਨ ਸੁਸਾਇਟੀ ਮੰਦਿਰ ਬੈਲ ਵਾਲੇ ਬਾਬਾ ਜੀ, ਪ੍ਰਦੀਪ ਕੁਮਾਰ ਮੇਰਾ ਨਾਮ ਹੈ। ਇਹ ਜੋ ਪ੍ਰੋਗਰਾਮ ਹੋ ਰਿਹਾ ਹੈ, ਬ੍ਰਹਮਗਿਆਨੀ ਬੈਲ ਵਾਲੇ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ। ਉੱਨੀ ਸੌ ਬਿਆਸੀ 'ਚ ਬਾਬਾ ਜੀ ਨੇ ਆਪਣਾ ਸਰੀਰ ਛੱਡਿਆ ਸੀ। ਉਸ ਤੋਂ ਬਾਅਦ ਲਗਾਤਾਰ ਤਰਤਾਲੀਵਾਂ ਬਰਸੀ ਸਮਾਗਮ ਬ੍ਰਹਮਗਿਆਨੀ ਬੈਲ ਵਾਲੇ ਬਾਬਾ ਜੀ ਦਾ ਸੁਸਾਇਟੀ ਮੰਦਿਰ ਬੈਲ ਵਾਲੇ ਬਾਬਾ ਜੀ ਤੇ ਸਮੂਹ ਸੰਗਤ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਇਹ ਇਹ ਜੋ ਪ੍ਰੋਗਰਾਮ ਹੈ, ਚਾਰ ਦਿਨ ਦਾ ਹੁੰਦਾ ਹੈ, ਜਿਸ ਦੇ ਵਿੱਚ ਗਰੁੜ ਪੁਰਾਣ, ਸੁੰਦਰਕਾਂਡ ਰਮਾਇਣ ਦਾ ਪਾਠ ਕਰਾਇਆ ਜਾਂਦਾ ਹੈ ਤੇ ਚਾਰੇ ਦਿਨ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ, ਜਿਸ ਦੇ ਵਿੱਚ ਲੰਗਰ ਦੀ ਵਿਵਸਥਾ ਹੁੰਦੀ ਹੈ, ਫਰੂਟ ਵੰਡਿਆ ਜਾਂਦਾ ਹੈ ਤੇ ਮਠਿਆਈਆਂ ਵੰਡੀਆਂ ਜਾਂਦੀਆਂ ਹਨ। ਇਹ ਬ੍ਰਹਮਗਿਆਨੀ ਬੈਲ ਵਾਲੇ ਬਾਬਾ ਜੀ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਸੱਚਾਈ ਤੇ ਚੱਲਣ ਦੀ ਤੇ ਪਰਮਾਰਥ ਦੇ ਲਈ ਚੱਲਣ ਦੀ ਤੇ ਇਨਸਾਨੀਅਤ ਮਾਨਵਤਾ ਦੇ ਲਈ ਭਲੇ ਦੀ ਭਾਵਨਾ ਮਹਾਂਪੁਰਸ਼ ਜਗਾ ਕੇ ਗਏ ਨੇ ਤੇ ਉਹ ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੇ ਮਾਰਗਦਰਸ਼ਨ ਦੇ ਦੁਆਰਾ ਸੋਸਾਇਟੀ ਮੰਦਰ ਬੈਲ ਵਾਲੇ ਬਾਬਾ ਜੀ ਤੇ ਸਮੂਹ ਸੰਗਤ ਚੱਲ ਰਹੀ ਹੈ। ਨਮਸਕਾਰ।
ਮੇਰਾ ਨਾਮ ਨਛੱਤਰ ਸਿੰਘ ਨੌਲੱਖਾ, ਪ੍ਰਧਾਨ ਨਿਸ਼ਕਾਮ ਸੇਵਾ ਕਲੱਬ। ਅੱਜ ਬੈਲ ਬਾਬਾ ਬਾਬਾ ਜੀ ਦੇ ਅਸਥਾਨ ਤੇ ਆ ਕੇ ਬੜੀ ਖੁਸ਼ੀ ਪ੍ਰਾਪਤ ਹੋਈ ਆ, ਕਿਉਂਕਿ ਉਹ ਉਹਨਾਂ ਨੇ ਉਰੇ ਘੋਰ ਤਪੱਸਿਆ ਕੀਤੀ ਆ। ਉਹਨਾਂ ਨੂੰ ਉਹਨਾਂ ਦੇ ਇਲਾਕੇ ਵਾਲਿਆਂ ਨੇ ਇੱਕ ਬੈਲ ਭੇਟ ਕੀਤਾ ਸੀ, ਜਿਹੜੇ ਉਹ ਬੈਲ ਦੀ ਉਹ ਸਵਾਰੀ ਕਰਦੇ ਸਨ ਅਤੇ ਲੋਕਾਂ ਨੂੰ ਇੱਥੇ ਜਦੋਂ ਬੈਠਦੇ ਸਨ ਉਹ ਪ੍ਰਵਚਨ ਕਰਕੇ ਉਹਨਾਂ ਨੂੰ ਨਿਹਾਲ ਕਰਦੇ ਸਨ। ਇਹਨਾਂ ਦੇ ਇਸੇ ਕਰਕੇ ਇਸ ਸਥਾਨ ਨੂੰ ਇੱਥੇ ਭਾਗ ਲੱਗੇ ਨੇ ਤੇ ਹੁਣ ਤਰਤਾਲੀ ਸਾਲ ਤੋਂ, ਅੱਜ ਤਰਤਾਲੀ ਸਾਲ ਹੋ ਗਿਆ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੀ ਬਰਸੀ ਮਨਾਉਂਦਿਆਂ ਨੂੰ। ਇਹ ਸੁਸਾਇਟੀ ਹੈ ਜਿਹੜੀ, ਇਹ ਰਜਿਸਟਰਡ ਸੁਸਾਇਟੀ ਹੈ ਇਹਨਾਂ ਦੀ, ਤੇ ਪ੍ਰਦੀਪ ਕੁਮਾਰ ਜੀ ਪ੍ਰਧਾਨ ਤੇ ਹੰਸਰਾਜ ਜੀ ਜਨਰਲ ਸੈਕਟਰੀ ਨੇ, ਉਹ ਅਨਿਲ ਕੁਮਾਰ ਜੀ ਵਾਈਸ ਪ੍ਰੈਜ਼ੀਡੈਂਟ ਨੇ, ਤੇ ਉਹ ਇਹ ਸਾਰੇ ਕਾਰਜਕਰਤਾ ਮਿਲ ਕੇ ਉਹਨਾਂ ਦੀ ਬਰਸੀ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਨੇ।
ਅਨਿਲ ਕੁਮਾਰ ਜੀ ਖੜੇ ਨੇ, ਲਖਨਪਾਲ।
ਖੂਬ ਲੰਗਰ ਚਲਾਏ ਜਾਂਦੇ ਨੇ। ਚਾਰ ਦਿਨ ਦਾ ਇਹ ਪ੍ਰੋਗਰਾਮ ਹੁੰਦਾ। ਬੇਅੰਤ ਸੰਗਤਾਂ ਤੇ ਇਹਨਾਂ ਦੇ ਇਲਾਕੇ ਦੇ ਲੋਕ ਆ ਜਿਹੜੇ ਉਹ ਇੱਥੇ ਨਤਮਸਤਕ ਹੁੰਦੇ ਨੇ। ਸੋ ਮੈਂ ਤਾਂ ਬਹੁਤ ਇਸ ਪੁਰਬ ਤੇ ਇਹਨਾਂ ਦੇ ਵੱਲੋਂ ਜੋ ਮਨਾਇਆ ਜਾ ਰਿਹਾ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।